ਦੇਖੋ, ਮੇਰੇ ਕੋ ਮੈਂ ਬਤੌਰ ਮਿਨਿਸਟਰ ਵੀ ਪਹਿਲਾਂ ਜਨਮਾਲ ਅਦਾਲਤ ਦੇ ਤੌਰ ਤੇ ਤਹਿਸੀਲਾਂ 'ਚ ਬਹਿੰਦਾ ਰਿਹਾ ਔਰ ਢਾਈ ਸਾਲ ਦੇ ਵਿੱਚ ਅਸੀਂ ਉਸ ਵੇਲੇ ਵੀ ਤਹਿਸੀਲਾਂ ਚਲਾਇਆ। ਕਿਸੇ ਦਾ ਮੁੱਖ ਮੰਤਰੀ ਦੇ ਆਦੇਸ਼ ਤੇ ਮੈਂ ਕਹਿ ਸਕਦਾ ਸਾਰਾ ਕੰਮ ਚੱਲਦਾ। ਔਰ ਇੱਕ ਵਾਰੀ ਅਸੀਂ ਇੰਤਕਾਲ ਲਾਇਆ ਸੀਗਾ, ਮੈਂ ਜਲੰਧਰ ਬੈਠਾ ਸੀ, ਹਜ਼ਾਰ ਇੰਤਕਾਲ ਹੋਇਆ ਸੀ ਇੱਕ ਦਿਨ ਦੇ ਵਿੱਚ, ਲੋਕਾਂ ਦੇ ਇੰਤਕਾਲ ਰੁਕੇ ਪਏ ਸੀ। ਦੂਜੀ ਵਾਰੀ ਬੈਠਾ, ਤੇਤੀ ਹਜ਼ਾਰ ਤੋਂ ਇੰਤਕਾਲ ਅਸੀਂ ਛੁੱਟੀ ਵਾਲੇ ਦਿਨ ਸ਼ਨੀਵਾਰ ਨੂੰ ਲਗਾਏ ਸੀ ਤੇਤੀ, ਉਹ ਜਿਹ 'ਚ ਮੈਂ ਦਸ ਤਹਿਸੀਲਾਂ ਵਿਜ਼ਿਟ ਕੀਤੀਆਂ ਸੀ ਉਸ ਵੇਲੇ, ਹੁਸ਼ਿਆਰਪੁਰ ਤੋਂ ਲੈ ਕੇ ਜਿੱਥੇ ਤੱਕ ਮੈਂ ਪਹੁੰਚ ਸਕਿਆ। ਔਰ ਉਸ ਤੋਂ ਬਾਅਦ ਅਸੀਂ ਫਿਰ ਦੁਬਾਰਾ ਲਾਇਆ, ਉਹ 'ਚ ਪਚਵੰਜਾ ਹਜ਼ਾਰ ਇੰਤਕਾਲ ਹੋਏ ਸੀ। ਉਹ ਅਸੀਂ ਸਪੈਸੀਫਾਈ ਤੌਰ ਤੇ ਇੰਤਕਾਲਾਂ ਨੇ ਲਾਇਆ। ਅੱਜ ਮੈਂ ਜਨਰਲ ਤੌਰ ਦੇ ਉੱਤੇ ਵੀ ਜਨਰਲ ਕੰਪਲੇਂਟਸ ਕਿਸੇ ਦੀ ਵੀ ਕੋਈ ਹੈਗੀ, ਕਿਸੇ ਦਾ ਕੰਮ ਉਹਨਾਂ ਨੂੰ ਇਹ ਲੱਗਦਾ ਵੀ ਅਧਿਕਾਰਿਕ ਤੌਰ ਦੇ ਉੱਤੇ ਡਿਲੇ ਹੋ ਰਿਹਾ ਜਾਂ ਅਧਿਕਾਰੀ ਕੋਆਪਰੇਟ ਨਹੀਂ ਕਰ ਰਹੇ, ਜਾਂ ਲੋਕ ਕਹਿ ਦਿੰਦੇ ਆ ਵੀ ਤਹਿਸੀਲਾਂ 'ਚ ਸਾਨੂੰ ਬੜੀ ਪਰੇਸ਼ਾਨੀ ਆਉਂਦੀ ਹੈ, ਲੋਕ ਲਿਖ ਦਿੰਦੇ ਆ ਕੁਝ ਵੀ ਜਿਹੜਾ ਵੀ, ਮੈਂ ਤਾਂ ਮੀਡੀਆ ਵਾਲਿਆਂ ਨੂੰ ਵੀ ਇਸ ਬੇਨਤੀ ਕਰਦਾ ਵੀ ਹੈਲਦੀ ਕ੍ਰਿਟਿਸਿਜ਼ਮ ਜਿੱਦਾਂ ਮਰਜ਼ੀ ਹੋਣਾ ਚਾਹੀਦਾ, ਲੇਕਿਨ ਜਿਹੜੀ ਗੱਲ ਹੈ ਉਹਦਾ ਤਸਦੀਕ ਕਰਨਾ ਚਾਹੀਦਾ। ਸਾਰੀਆਂ ਗੱਲਾਂ ਨੂੰ ਤਸਦੀਕ ਕੀਤੇ ਮੈਂ ਵੀ ਬਿਨਾਂ ਉਹ ਤੋਂ ਕੋਈ ਅਹ, ਕੰਮ ਨਹੀਂ ਕਰਦਾ। ਹੁਣ ਵੀ ਮੇਰੇ ਕੋਲ ਤਹਿਸੀਲਾਂ ਦੇ ਕੁਝ ਮੈਟਰ ਜਿਹੜੇ ਸੀਗੇ, ਮੈਂ ਅੱਜ ਤਦੀ ਇੱਥੇ ਬੈਠਾ ਕਿ ਕੱਲ ਨੂੰ ਜਿਹਨੇ ਕੋਈ ਮੈਟਰ ਆਪਣਾ ਲੈ ਕੇ ਆਣਾ, ਕਿਸੇ ਨੂੰ ਕੰਪਲੇਂਟ ਆ, ਕਿਸੇ ਦੀ ਕੋਈ ਗਲਤ ਰਜਿਸਟਰੀ ਹੋਈ ਆ, ਕਿਸੇ ਗਲਤ ਕਿਸੇ ਨੇ ਕਿਹਾ ਜੀ ਮੇਰੇ ਨਾਂ ਤੇ ਗਲਤ ਰਜਿਸਟਰੀ ਕਰਾ ਲਈ, ਉਹ ਮੇਰੇ ਨਾਲ ਆ ਕੇ ਇੱਥੇ ਡਿਸਕਸ ਕਰ ਸਕਦਾ। ਸਿਰਫ ਉਹਨੂੰ ਰਿਊਮਰ ਬਣਾ ਦੇਣਾ ਵੀ ਦੇਖੋ ਜੀ ਉਹਦੇ ਨਾਲ ਐਮਐਲਏ ਸਾਹਿਬ, ਮੇਰੇ ਨਾਲ ਜਿੰਨੇ ਬੰਦੇ ਆ, ਮੇਰੀ ਗੱਲ ਸਮਝੋ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ, ਇਸ ਤਰ੍ਹਾਂ ਦੇ ਕੰਮ ਮੇਰਾ ਇਹਦੇ 'ਚ ਕੋਈ ਭਾਈ, ਭਤੀਜਾ, ਭੈਣ, ਭਰਾ, ਮਾਂ, ਪਿਓ ਇਹ ਇਸ ਕੰਮ ਦੇ ਵਿੱਚ ਨਹੀਂ ਹੈ ਜਿੱਥੇ ਮੈਂ ਬੈਠਾ ਬਤੌਰ ਐਮਐਲਏ ਹੁਣ ਮੈਂ ਕਹਿ ਸਕਦਾ। ਸੋ ਇਹ ਗੱਲ ਬਾਅਦ ਚੋਂ ਕਹਿ ਦੇਣੀ ਜੀ ਉਹ ਤਾਂ ਉਹਨਾਂ ਨਾਲ ਰਹਿੰਦਾ ਜੀ, ਇਹ ਮੇਰੇ ਨਾਲ ਤਾਂ ਹੁਣ ਇੰਨੀ ਦੁਨੀਆ ਰਹਿੰਦੀ, ਇੰਨੀ ਦੁਨੀਆ ਫੋਟੋ ਖਿਚਾਉਂਦੀ ਹੈ, ਮੇਰੇ ਨਾਲ ਵੀ ਘੁੰਮਦੇ ਬੰਦੇ। ਅਗਰ ਉਹਦੇ ਖਿਲਾਫ ਵੀ ਕੋਈ ਸ਼ਿਕਾਇਤ ਹੈ, ਮੈਂ ਸੁਣਨ ਨੂੰ ਤਿਆਰ ਹਾਂ ਔਰ ਮੈਂ ਉਹਦੇ ਵਿੱਚ ਕਦੀ ਕਿਸੇ ਦੀ ਮਦਦ ਨਹੀਂ ਕਰਦਾ। ਔਰ ਮੇਰਾ ਅਗਰ ਟੈਲੀਫੋਨ ਤਹਿਸੀਲ ਜਾਂਦਾ ਤਾਂ ਜਾਇਜ਼ ਕੰਮ ਲਈ ਆਂਦਾ, ਨਜਾਇਜ਼ ਕੰਮ ਲਈ ਮੈਂ ਨਾ ਤਾਂ ਕਦੀ ਜ਼ਿੰਦਗੀ ਭਰ ਨਹੀਂ ਫੋਨ ਕੀਤਾ, ਨਾ ਮੈਂ ਹੁਣ ਕਰਦਾ। ਮੈਂ ਇਸ ਗੱਲਾਂ ਨੂੰ ਤਸਦੀਕ ਕਰਨ ਲਈ ਅੱਜ ਇੱਥੇ ਬੈਠਾ। ਅਗਰ ਕਿਸੇ ਕੋਲ ਕੋਈ ਇਦਾਂ ਦਾ ਇਸ਼ੂ ਹੈਗਾ, ਮੇਰੇ ਕੋਲ ਮੂੰਹ ਤੇ ਆ ਕੇ ਮੇਰੇ ਨਾਲ ਵੈਰੀਫਾਈ ਕਰ ਕਿਸੇ ਪਾ- ਅੱਛਾ, ਇੱਕ ਗੱਲ ਹੋਰ ਹੈ, ਮੇਰੇ ਕੋਲ ਕਿਸੇ ਨੇ ਕੋਈ ਕੰਪਲੇਂਟ ਨਹੀਂ ਕੀਤੀ, ਇਹ ਵੀ ਗੱਲ ਨਾਲ ਆ। ਉਹੀ ਆਪ ਉਦਾਂ ਹੀ ਲੋਕ ਗੱਲ ਕਰੀ ਜਾਂਦੇ ਆ ਜੀ ਉਹ ਫਲਾਣਾ ਉਹਨਾਂ, ਮੇਰੇ ਨਾਲ ਤਾਂ ਹੁਣ ਸੌ ਹਜ਼ਾਰਾਂ ਆਦਮੀ ਹਰੇਕ ਐਮਐਲਏ ਨਾਲ ਰਹਿੰਦਾ। ਤੋਂ ਮੇਰੀਆਂ ਦੋ ਤਿੰਨ ਚੀਜ਼ਾਂ ਔਰ ਲੋਕਾਂ ਨੂੰ ਮੈਂ ਇੱਥੇ ਬਹਿ ਕੇ ਸੁਣ ਰਿਹਾ। ਮੇਰੇ ਨਾਲ ਅਹ, ਸਾਡੇ ਮਾਨਯੋਗ ਐਸਡੀਐਮ ਸਾਹਿਬ ਬੈਠੇ ਆ, ਤਹਿਸੀਲਦਾਰ ਸਾਹਿਬਾਨ ਬੈਠੇ ਆ। ਮੈਂ ਇਸ ਕਰਕੇ ਬੈਠਾ ਵੀ ਮੇਰੇ ਮੇਰਾ ਧਰਮ ਮੰਨਦਾ ਬਤੌਰ ਐਮਐਲਏ, ਪਹਿਲਾਂ ਬਤੌਰ ਮਿਨਿਸਟਰ ਮੈਂ ਕੋਲ ਢਾਈ ਸਾਲ ਮੈਂ ਕੋਈ ਬੰਦਾ ਕਹਿ ਨਹੀਂ ਸਕਦਾ ਪੱਚੀ ਤਹਿਸੀਲਾਂ 'ਚ ਮੈਂ ਲਗਾਤਾਰ ਬੈਠਾ। ਔਰ ਅੱਜ ਮੈਂ ਇੱਥੇ ਇਸ ਕਰਕੇ ਬੈਠਾ ਵੀ ਅਗਰ ਕਿਸੇ ਨੂੰ ਕੋਈ ਪਰੇਸ਼ਾਨੀ ਆਂਦੀ ਹੈ, ਉਹ ਡਾਇਰੈਕਟ ਮੇਰੇ ਘਰ ਵੀ ਅਪਰੋਚ ਕਰ ਸਕਦਾ, ਮੇਰੇ ਕੋਲ ਲਿਆ ਸਕਦਾ। ਇੱਥੇ ਬਹਿਣ ਦਾ ਮਤਲਬ ਹੈ ਇਹਨਾਂ ਨੂੰ ਹੁਣ ਜਿਹੜੀਆਂ ਚੀਜ਼ਾਂ ਨੋਟ ਹੋਈਆਂ ਇਹਨਾਂ ਕੋਲ, ਇਹ ਡੈਫੀਨੇਟਲੀ ਹੈ ਜਿਹੜੀ ਕੋਈ ਕੋਰਟ ਦੇ ਵਿੱਚ ਹੈ, ਸਬ ਜੁਡੀਸ਼ੀਅਲ ਮੈਟਰ ਹੈ, ਐਸਡੀਐਮ ਸਾਹਿਬ ਦੀ ਕੋਰਟ ਦੇ ਇੱਕ ਅਲੱਗ ਚੀਜ਼ ਹੈ। ਜਿਹੜਾ ਕੰਮ ਤੁਰੰਤ ਹੋਣ ਵਾਲਾ ਹੈ, ਉਹ ਤੁਰੰਤ ਇਹਨਾਂ ਦਾ ਇਸੇ ਵੇਲੇ ਕੀਤਾ ਜਾਏਗਾ।
ਇੱਕ ਐਨਓਸੀ ਨੂੰ ਲੈ ਕੇ ਬਹੁਤ ਵੱਡਾ ਅਜੇ ਤੱਕ ਕਲੀਅਰੈਂਸ ਨਹੀਂ ਹੋ ਰਹੇ। ਰਜਿਸਟਰੀਆਂ ਲਈ ਇੱਕ ਐਨਓਸੀ, ਇੱਕ ਨਗਰ ਨਿਗਮ ਲਈ ਐਨਓਸੀ। ਹੁਣ ਕਿੱਦਾਂ ਦੇਖਦੇ ਕਿ ਲੋਕੀ ਬਹੁਤ ਪਰੇਸ਼ਾਨ ਹੋ ਰਹੇ, ਐਨਓਸੀ ਨਹੀਂ ਮਿਲ ਰਹੀ।
ਦੇਖੋ, ਐਨਓਸੀ ਦਾ ਮੈਟਰ ਇੱਕ ਮੇਰੇ ਕੋਲ ਹੁਣ ਇੱਥੇ ਆਇਆ।
ਮੈਂ ਉਹਨਾਂ ਨੂੰ ਕਹਿ ਦਿੱਤਾ, ਮੇਅਰ ਸਾਹਿਬ ਕੋਲ ਤਿੰਨ ਵਜੇ ਦਾ ਟਾਈਮ ਲੈ ਦਿੱਤਾ, ਇਹ ਸੰਬੰਧਿਤ ਡਿਪਾਰਟਮੈਂਟ ਪੁੱਛੂਗਾ ਵੀ ਕੀ ਗੱਲ ਆ ਉੱਥੇ। ਜਿਹੜਾ ਐਨਓਸੀ ਦਾ ਮੈਟਰ ਸੀਗਾ, ਮੈਂ ਲੋਕਾਂ ਨੂੰ ਅਨਆਥੋਰਾਈਜ਼ਡ ਕਲੋਨੀ ਲੋਕਾਂ ਨੇ ਜਗ੍ਹਾ ਲਈ ਹੈ, ਜਿੱਥੇ ਨਾ ਬਿਜਲੀ ਹੈ, ਨਾ ਲਾਈਟ ਹੈ, ਨਾ ਖੰਭਾ ਹੈ, ਨਾ ਪਾਣੀ ਹੈ, ਨਾ ਕੋਈ ਗੱਲ ਹੈ, ਨਾ ਕੋਈ ਬਾਤ ਹੈ। ਉਹਦੇ ਤੇ ਲੋਕ ਖੁਦ ਥੋੜਾ ਜਿਹਾ ਲੋਕਾਂ ਨੂੰ ਤਸਦੀਕ ਕਰਨਾ ਚਾਹੀਦਾ, ਉਹਦੇ 'ਚ ਮੈਂ ਆਂਦਾ ਹੀ ਹੈ। ਲੇਕਿਨ ਕਿਉਂਕਿ ਸਰਕਾਰ ਨੇ ਇੱਕ ਫੈਸਲਾ ਲਿਆ ਸੀ ਕਿ ਕਿਸੇ ਵੀ ਜਿਹੜਾ ਛੋਟਾ ਖਰੀਦਦਾਰ ਕੋਈ ਵੀ ਹੈਗਾ, ਉਹਨੂੰ ਕੋਈ ਤਕਲੀਫ ਨਾ ਹੋਵੇ, ਉਹ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਇਹ ਗੱਲ ਕਹੀ ਸੀ ਵੀ ਐਨਓਸੀ ਕੋਈ ਮੈਟਰ ਰਜਿਸਟਰੀ ਕਰਾਉਣ ਵੇਲੇ ਘੱਟ ਤੋਂ ਘੱਟ ਨਹੀਂ ਹੋਏਗਾ। ਔਰ ਮੇਰੇ ਲਿਹਾਜ਼ ਨਾਲ ਹੁਣ ਕੋਈ ਇਦਾਂ ਦੇ ਮੈਟਰ ਜ਼ਿਆਦਾ ਅਹ, ਜਿਹੜੇ ਹੈ, ਇਹ ਬਿਲਕੁਲ ਕੋਆਪਰੇਟ ਕਰਦੇ। ਸਿਰਫ ਇੱਕ ਬੰਦਿਸ਼ ਹੈ ਵੀ ਕੱਲ ਨੂੰ ਕੋਈ ਉਹਦੇ ਵਿੱਚ ਕੋਈ ਲੀਗਲ ਇੰਪੈਕਟ ਨਾ ਹੋਵੇ, ਵੀ ਉਹ ਪਹਿਲਾਂ ਕਲੋਨੀ ਬੈਨ ਕੀਤੀ ਹੋਵੇ ਜਾਂ ਉੱਤੇ ਕੋਈ ਸੈਂਕਸ਼ਨ ਸਪੈਸ਼ਲੀ ਲੱਗਾ ਹੋਵੇ। ਇਹ ਜਿਹੜੇ ਕੋਲੋਨਾਈਜ਼ਰ ਹੈ, ਇਹ ਮੈਨੂੰ ਕਹਿਣੀ ਚਾਹੀਦੀ ਹੈ ਗੱਲ, ਖੁੱਲ ਕੇ ਕਹਿਣਾ ਮੈਂ ਨਾਲੇ ਗੱਲ, ਇਹ ਅੱਧਾ ਕੁ ਸਾਡਾ ਸ਼ਹਿਰ ਕੋਲੋਨਾਈਜ਼ਰਾਂ ਦਾ ਮਾਰਿਆ ਵਿੱਚੋਂ, ਜਿਨ੍ਹਾਂ ਨੇ ਲੋਕਾਂ ਨੂੰ ਮਿਸਗਾਈਡ ਕੀਤਾ, ਉੱਥੇ ਨਾ ਕੋਈ ਉਹਨਾਂ ਨੂੰ ਕੁਝ ਦਿੱਤਾ। ਹੁਣ ਇੱਕ ਮੈਟਰ ਆ ਕੇ ਹਟਿਆ ਮੇਰੇ ਕੋਲ। ਮੈਂ ਕਿਸੇ ਦੇ ਉੱਤੇ ਫਾਇਰ ਨਹੀਂ ਕਰਦਾ, ਮੈਂ ਤਾਂ ਇਹ ਕਹਿੰਦਾ ਵੀ ਤੁਸੀਂ ਲੋਕਾਂ ਦਾ ਪੈਸਾ ਧਨ ਖਰਚਾਉਂਦੇ ਆ, ਉਹਨੇ ਪਤਾ ਨਹੀਂ ਕਿਸੇ ਨੇ ਵਿਚਾਰੇ ਨੇ ਕਰਜ਼ਾ ਲਿਆ, ਕਿਸੇ ਨੇ ਕਮੇਟੀਆਂ ਚੱਕੀਆਂ, ਕਿਸੇ ਨੇ ਕੁਝ ਕੀਤਾ, ਕਿਸੇ ਨੇ ਵਿਆਜੂ ਫੜ ਲਿਆ। ਯਾਰ ਹੱਦ ਕਰਦੇ, ਉਹਨਾਂ ਨੂੰ ਘੱਟ ਤੋਂ ਘੱਟ ਚੀਜ਼ ਤਾਂ ਪੂਰੀ ਦੇ ਦਿਓ। ਹੂੰ ਇਹ ਕੋਲੋਨਾਈਜ਼ਰਾਂ ਦਾ ਮਾਰਿਆ ਦੇ ਵਿੱਚ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਅੱਛੇ ਬੰਦੇ ਵੀ ਆ, ਪਰ ਇਦਾਂ ਦੇ ਬੰਦੇ ਵੀ ਜਿਹਨਾਂ ਲੋਕਾਂ ਨੂੰ ਲਟਕਾ ਕੇ ਰੱਖਿਆ। ਔਰ ਅੱਛਾ, ਉੱਥੇ ਜਦੋਂ ਉੱਥੇ ਨਹੀਂ ਹੈ ਤਾਂ ਲੋਕ ਨਗਰ ਨਿਗਮ ਕੋਲ ਆਉਂਦੇ ਆ ਵੀ ਜੀ ਆਹ ਚੀਜ਼ ਹੈ ਨਹੀਂ। ਨਗਰ ਨਿਗਮ ਦੀ ਆਪਣੀ ਬੰਦਿਸ਼ ਹੈ। ਆ ਹੁਣ ਵੀ ਇੱਕ ਮੈਟਰ ਆਇਆ ਸੀਗਾ, ਉੱਥੇ ਦੋ ਕਰੋੜ ਰੁਪਈਆ ਉਹਨਾਂ ਦੇ ਵੱਲ ਖੜਾ ਦੇਣ ਵਾਲਾ ਤੇ ਦਸ ਲੱਖ ਰੁਪਏ ਨਾਲ ਜਮ੍ਹਾਂ ਕਰਾਇਆ, ਜਾਂ ਦਸ ਸਾਲ ਬਾਅਦ ਕਲੋਨੀ ਕੱਟ ਕੇ ਉੱਥੇ ਲੋਕਾਂ 'ਚ ਪਾਇਆ। ਉੱਥੇ ਕਹਿੰਦੇ ਟਿਊਬਵੈੱਲ ਲਗਾ ਦਿਓ, ਉਹ ਟਿਊਬਵੈੱਲ ਕਿੱਦਾਂ ਲਾ ਦਈਏ? ਇੱਕ ਕਰੋੜ ਨੱਬੇ ਲੱਖ ਰੁਪਏ ਉੱਥੇ ਲਾਵੇ ਕੌਣ? ਉੱਥੇ ਪਾਈਪਾਂ ਕੌਣ ਪਾਊਗਾ ਦੋ ਚਾਰ ਪੰਜ ਕਰੋੜ ਦੀਆਂ? ਸੋ ਇਹ ਚੀਜ਼ਾਂ ਨੂੰ ਪਬਲਿਕ ਨੂੰ ਵੀ ਧਿਆਨ ਰੱਖਣਾ ਚਾਹੀਦਾ। ਅ ਮੈਂ ਇੱਥੇ ਪਬਲਿਕ ਹਿੱਤ ਲਈ ਬੈਠਾ ਔਰ ਬਿਲਕੁਲ ਨਿਸ਼ਚਿੰਤ ਰਹੀਓ, ਇੱਥੋਂ ਕਿਸੇ ਨੂੰ ਰਜਿਸਟਰੀ ਕਰਾਉਣ ਵੇਲੇ, ਕਿਸੇ ਨੂੰ ਕੋਈ ਇੰਤਕਾਲ ਕਰਾਉਣ ਵੇਲੇ, ਕਿਸੇ ਨੂੰ ਤਕਸੀਮ ਵੇਲੇ, ਕਿਸੇ ਨੂੰ ਕੋਈ ਜਿਹੜਾ ਲੀਗਲ ਮੈਟਰ ਨੂੰ ਦਿੱਕਤ ਨਹੀਂ ਆ ਸਕਦੀ। ਸਿੰਪਲ ਮੈਂ ਇੱਕ ਇਸ ਕਰਕੇ ਅੱਜ ਇੱਥੇ ਬੈਠਾ।
ਇੰਤਕਾਲ ਕਿੰਨੇ ਦਿਨਾਂ ਵਿੱਚ ਸਰਕਾਰ ਕਹਿੰਦੀ ਹੋਣਾ ਚਾਹੀਦਾ ਹੈ?
ਸਰਕਾਰ ਕਹਿੰਦੀ ਹੈ ਚਾਲੀ ਦਿਨ, ਮੇਰੇ ਖਿਆਲ ਪੰਤਾਲੀ ਦਿਨ ਦਾ ਟਰਮ ਹੈ ਜੀ। ਕਿੰਨੇ ਦਿਨ ਦੀ?
ਪਹਿਲਾਂ ਪੰਤਾਲੀ ਸੀ ਜੀ, ਹੁਣ ਤੀਹ ਕੰਪਲਸਰੀ।
ਛੱਤੀ ਦਿਨ, ਤੀਹ ਡੇਜ਼, ਤੀਹ ਡੇਜ਼ ਹੋਏਗਾ, ਲੇਕਿਨ ਹਾਂ ਉਹਦੇ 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 ਉਹਨੂੰ ਕੋਈ ਕਿਸੇ ਨੇ ਚੈਲੰਜ ਨਾ ਕੀਤਾ ਹੋਵੇ।
ਤੀਹ, ਤੀਹ। ਜੇ ਤੀਹ ਦਿਨ ਚ ਨਾ ਹੋਵੇ ਫੇਰ ਨਹੀਂ।
ਨਾ ਹੋਵੇ ਫਿਰ?
ਨਹੀਂ, ਤੀਹ ਦਿਨ ਚ ਹੋਣਾ ਚਾਹੀਦਾ। ਅਗਰ ਨਹੀਂ ਹੋਏਗਾ ਤੇ ਅਧਿਕਾਰੀ ਉਹਦਾ ਜਵਾਬ ਦੇਊਗੇ। ਔਰ ਬਸ ਮੈਂ ਮੇਰੇ ਬਹਿਣ ਦਾ ਅੱਜ ਇੱਥੇ ਬਹਿਣ ਦਾ ਓਪਨਲੀ ਰੀਜ਼ਨ ਇਹ ਹੈ, ਮੈਂ ਓਪਨ ਗੱਲ ਕਰਨੀ ਹੀ ਪਸੰਦ ਕਰਦਾ।
ਕਾਫੀ ਲੋਕ ਕਾਫੀ ਲੋਕਾਂ ਵੱਲੋਂ ਦੋਸ਼ ਪਾਇਆ ਜਾ ਰਿਹਾ ਕਿ ਤੀਹ ਦਿਨ ਤੋਂ ਉੱਤੇ ਵੀ ਹੋ ਗਏ, ਸਾਡਾ ਨਾਲ ਤਾਂ ਇੰਤਕਾਲ ਹੋ ਰਹੇ ਨੇ, ਨਾਲ ਹੋਰ ਕੋਈ ਕੰਮ ਹੋ ਰਿਹਾ।
ਮੈਂ
ਕਾਫੀ ਲੋਕ ਹੈਗੇ ਨੇ ਇੱਦਾਂ ਦੇ।
ਮੈਂ ਆਪਣੇ ਜਿੰਨੇ ਮੀਡੀਆ ਵਾਲੇ ਸਾਥੀ ਹੈ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਪਾਂ ਇੱਥੇ ਇਸੀ ਕਰਕੇ ਮੈਂ ਬੈਠਾ। ਅਗਰ ਹੁਣ ਜਿੰਨੇ ਵੀ ਆਏ ਆ, ਇਹਨਾਂ ਕੋਲ ਜਿੰਨੀਆਂ ਕੰਪਲੇਂਟਸ ਆਈਆਂ ਨੋਟ ਹੋ ਗਈਆਂ।
ਉਹਦੇ 'ਚ ਕਿਹੜਾ ਕਿ- ਜੋ ਹੈਗਾ ਮੈਨੂੰ ਕਲੈਰੀਫਾਈ ਕਰੂਗੇ ਉਹ ਚੀਜ਼ਾਂ ਨੂੰ ਵੀ ਹਾਂ, ਜਿਹੜੇ ਬੰਦੇ ਆਏ ਆ, ਮੈਂ ਉਹਨਾਂ ਲਈ ਜੇ ਅੱਜ ਮੈਂ ਸੁਣਿਆ ਤੇ ਉਹਨਾਂ ਦੇ ਰਿਜ਼ਲਟ ਵੀ ਦੇਖਣੇ ਇਹਨਾਂ ਨੇ ਕੀ ਕੀਤਾ। ਅਗਰ ਤੀਹ ਦਿਨ ਤੋਂ ਕਿਸੇ ਦਾ ਨਹੀਂ ਹੋਇਆ ਔਰ ਉਹਨੂੰ ਡਿਲੇ ਕੀਤਾ ਗਿਆ, ਤਾਂ ਫਿਰ ਡੈਫੀਨੇਟਲੀ ਮੈਂ ਇਹਨਾਂ ਨੂੰ ਜ਼ਰੂਰ ਪੁੱਛਾਂਗਾ।
ਇਹ ਪੰਚਾਇਤਾਂ ਦੀ ਜ਼ਮੀਨਾਂ ਦੇ ਜਿਹੜਾ ਕਬਜ਼ੇ ਕੀਤੇ ਹੋਏ ਆ, ਉਹਨਾਂ ਨੂੰ ਛੁਡਾਉਣ ਵਾਸਤੇ ਕੋਈ ਹੈ ਕਾਰਵਾਈ?
ਦੇਖੋ, ਪੰਚਾਇਤਾਂ ਦੀ ਜ਼ਮੀਨਾਂ ਤੋਂ ਇੱਕ, ਦੇਖੋ, ਪੰਚਾਇਤ ਦਾ ਮੈਟਰ ਹੈਗਾ। ਪੰਚਾਇਤ ਅਗਰ ਕਿਸੇ ਦਾ ਕੋਈ ਕੋਈ ਜ਼ਮੀਨ ਤੇ ਕਬਜ਼ਾ ਕੀਤਾ ਤਾਂ ਪੰਚਾਇਤ ਦੇ ਡਿਊਟੀ ਬਣਦੀ ਹੈ ਵੀ ਆਪਣੀ ਜ਼ਮੀਨ ਨੂੰ ਖਾਲੀ ਕਰਾਵੇ।
ਸਰ, ਲਾਲ ਲਕੀਰ ਵਾਲੀ ਰਜਿਸਟਰੀ ਹੋ ਰਹੀ ਹੈ ਜੀ?
ਨਹੀਂ, ਲਾਲ ਲਕੀਰ ਦਾ ਅਹ, ਸਾਡਾ ਕੰਮ ਇੱਥੇ ਬੜੀ ਤੇਜ਼ੀ ਨਾਲ ਸਾਡਾ ਕੰਮ ਤੁਰਿਆ ਸੀ। ਮੇਰਾ ਖਿਆਲ ਹੈ ਵੀ ਕਾਫੀ ਹੱਦ ਤੱਕ ਉਹ ਕੰਪਲੀਟ ਹੋ ਗਿਆ। ਕਿੰਨੇ ਚਿਰ ਚ ਅਸੀਂ ਕੰਪਲੀਟ ਕਰ ਰਹੇ ਹਾਂ?
ਸਰ, ਉਹ ਛੇ ਮੰਥਸ ਦੇ ਵਿੱਚ ਓਵਰਆਲ ਹੋ ਜੂਗਾ ਸਰ। ਸਵਾਮਿਤਵਾ ਸਕੀਮ ਚੱਲ ਰਹੀ ਹੈ ਜੀ, ਮੇਰਾ ਘਰ ਮੇਰਾ ਘਰ ਮੇਰੇ ਨਾਮ।
ਆ, ਮੇਰਾ ਘਰ ਮੇਰੇ ਨਾਮ ਕਿੰਨੇ ਚਿਰ ਚ ਹੋ ਜੀ? ਮੇਰੇ ਹੁੰਦੇ ਚੱਲੀ ਹੈ, ਮੈਂ ਤਦ ਹੀ ਪੁੱਛਦਾ।
ਸਰ, ਛੇ ਮਹੀਨੇ ਵਿੱਚ ਕੰਪਲੀਟ ਹੋ ਜੂਗਾ ਜੀ, ਇਨ ਪ੍ਰੋਸੈਸ ਚੱਲ ਰਿਹਾ।
ਸਰ, ਉਹਦੇ ਵਿੱਚ
ਹਾਂਜੀ, ਛੇ ਮਹੀਨੇ ਦੇ ਵਿੱਚ ਉਹਦਾ ਉਹਦਾ
ਛੇ ਮਹੀਨੇ ਵਿੱਚ ਕੰਪਲੀਟ ਹੋ ਜੂਗਾ।
ਉਹਦੇ ਵਿੱਚ ਵੀ ਇੱਕ ਪ੍ਰੋਬਲਮ ਹੈ। ਹੁਣ ਲਾਲ ਲਕੀਰ ਵਾਲਾ ਮਕਾਨ ਮੇਰੇ ਨਾਂ ਤੇ ਰਜਿਸਟਰ ਹੈਗਾ, ਮੈਂ ਕਿਰਾਏ ਤੇ ਬੰਦਾ ਰੱਖਿਆ, ਉਹ ਕਬਜ਼ਾ ਕਰਕੇ ਬਹਿ ਗਿਆ। ਹੁਣ ਰਜਿਸਟਰੀ ਕਿਹਦੇ ਨਾਂ ਤੇ ਹੋਈ? ਮੇਰੇ ਨਾਂ ਤੇ ਪਹਿਲੇ ਆਲਰੇਡੀ ਹੈਗੀ ਹੈ।
ਦੇਖੋ, ਇਹ ਕੋਈ ਲੀਗਲ ਜਿਹੜੇ ਇੰਪਲੀਕੇਸ਼ਨਸ ਹੈਗੀ, ਇਹਨੂੰ ਦੇਖ ਲਵਾਂਗੇ, ਉਹਦਾ ਵੀ ਹੱਲ ਕੋਈ ਨਾ ਕੋਈ ਲੱਭਾਂਗੇ। ਜਿਹੜਾ ਕੋਈ ਬੈਠਾ ਹੈ, ਹਾਂ, ਉਹ ਹਾਂ ਉਹ ਉਹ ਹਾਂ ਉਹ ਉਸ ਚੀਜ਼ ਨੂੰ ਵੀ ਜ਼ਰੂਰ ਜਿਹੜਾ ਹੈਗਾ ਉੱਤੇ ਵੀ ਕਲੈਰੀਫਿਕੇਸ਼ਨ ਇਹਨਾਂ ਕੋਲ ਲਵਾਂਗੇ ਵੀ ਉਹਦੇ ਲਈ ਕੀ ਕਰਨਾ ਚਾਹੀਦਾ। ਉਸ ਬੰਦੇ ਵੱਲੋਂ ਐਪਲੀਕੇਸ਼ਨ ਆਉਣੀ ਚਾਹੀਦੀ ਹੈ ਪਹਿਲਾਂ ਤਾਂ ਵੀ ਇਹ ਮੇਰਾ ਘਰ ਹੈ ਤੇ ਮੇਰੇ ਕੋਲ ਇਹ ਕਿਰਾਏਦਾਰ ਹੈ। ਅੱਛਾ, ਇੱਕ ਗੱਲ ਹੋਰ ਹੈ, ਉਹਨੇ ਕਿਰਾਏਦਾਰ ਕੋਲ ਵੀ ਰਸੀਦ ਹੋਏਗੀ ਜਾਂ ਉਹਦਾ ਕੋਈ ਉਹਦੇ ਕੋਲ ਮਾਲਕੀ ਦਾ ਪ੍ਰੂਫ ਹੋਏਗਾ ਵੀ ਮੇਰਾ ਮੈਂ ਘਰ ਇਹਨੂੰ ਕਿਰਾਏ ਤੇ ਦਿੱਤਾ। ਗੁਆਂਢੀ ਦੱਸੂਗਾ, ਸਰਪੰਚ ਦੱਸੂਗਾ, ਐਮਸੀ ਦੱਸੂਗਾ, ਇਹ ਚੀਜ਼ਾਂ ਨਾਲ ਆਊਗੀਆਂ।
ਸਰ, ਕੋਈ ਸੁੱਖੀਆਬਾਦ ਦਾ ਮੈਟਰ ਬੜਾ ਤਗੜਾ ਸਵੇਰੇ ਆਇਆ ਸੀ। ਕੋਈ ਆਰਤੀ ਨਾਮ ਦੀ ਲੇਡੀ ਹੈ ਕੋਈ, ਉਹ ਆਈ ਸੀ, ਕਹਿੰਦੀ ਮੇਰੇ ਹਸਬੰਡ ਦੇ ਨਾਮ ਤੇ ਪੰਤਾਲੀ ਮਰਲੇ ਜਗ੍ਹਾ ਆ, ਦੋ ਪਾਰਟਨਰ ਸੀਗੇ, ਪੰਤਾਲੀ ਪੰਤਾਲੀ ਮਰਲੇ ਜਗ੍ਹਾ ਸੀ।
ਠੀਕ ਹੈ।
ਉਹਦੇ ਹਸਬੰਡ ਦੀ ਡੈਥ।
ਹਾਂ।
ਉਸ ਨੇ ਤੋਂ ਕਾਗਜ਼ ਕਢਾਉਣਾ ਹੈ ਤੇ ਉਹਦੇ ਹਸਬੰਡ ਦੇ ਨਾਮ ਤੇ ਬੋਲਦੇ ਸੀਗੇ ਪੰਜ ਮਰਲੇ, ਜਦੋਂ ਉਹਦੇ ਪਾਰਟਨਰ ਦੇ ਨਾਮ ਤੇ ਪਚਾਸੀ ਮਰਲੇ ਬੋਲਣ ਲੱਗ ਪਏ। ਜਦੋਂ ਮੁੜ ਕੇ ਉਹ ਇੱਥੇ ਲੇਡੀ ਨੇ ਉੱਥੇ ਖਿਲਾਰਾ ਪਾਇਆ ਇੱਥੇ ਤਹਿਸੀਲ ਜਾ ਕੇ, ਉਹ ਕਹਿੰਦੇ ਸਾਡੇ ਕੋਲ ਰਿਕਾਰਡ ਦੀ ਮਿਸਟੇਕ ਹੋ ਗਈ ਹੈ, ਹੁਣ ਅਸੀਂ ਠੀਕ ਕਰ ਦਿੰਦੇ ਹਾਂ। ਪਰ ਸਰ, ਉਹ ਲੇਡੀ ਹਜੇ ਤੱਕ ਵੀ ਕਹੀ ਜਾ ਰਹੀ, ਹੁਣ ਬਸ ਦੋ ਤਿੰਨ ਦਿਨ ਬਾਅਦ ਪ੍ਰੈਸ ਕਾਨਫਰੰਸ ਕੀਤੀ।
ਬਿਲਕੁਲ, ਮੈਂ ਤੁਹਾਨੂੰ
ਤੇ ਉਹ ਸਰ, ਉਹਨਾਂ ਬੜਾ ਧੱਕਾ ਹੋਇਆ ਇੱਥੇ ਕਰ ਕਿਸ ਤਰ੍ਹਾਂ ਟ੍ਰੀਟ ਹੋਇਆ?
ਮੈਂ ਤੁਹਾਨੂੰ ਇਹ ਗੱਲ ਓਪਨਲੀ ਦੱਸਣੀ ਚਾਹਨਾ ਵੀ ਮੇਰੇ ਕੋ ਇੱਕ
ਹੋ ਗਿਆ ਸੀ ਰਿਜ਼ੋਲਵ, ਉਹਦਾ ਇੰਤਕਾਲ ਵੀ ਹੋ ਗਿਆ।
ਲਾਸਟ ਦਾ ਇੰਤਕਾਲ ਹੋ ਗਿਆ। ਲਾਸਟ ਦਾ ਇੰਤਕਾਲ ਹੋ ਗਿਆ ਲੇਡੀ।
ਇੰਤਕਾਲ ਹੋ ਗਿਆ ਸਰ ਉਹਨਾਂ ਦਾ?
ਲਾਸਟ ਦਾ ਇੰਤਕਾਲ ਚੱਲ ਗਿਆ ਉਹਨਾਂ ਦਾ।
ਪ੍ਰੈਸ ਕਾਨਫਰੰਸ ਕਰਨ ਆ ਰਹੇ ਆ।
ਦੇਖੋ, ਗੱਲ ਇਹ ਹੈ, ਮੈਂ ਬੇਟਾ ਜੀ ਇਹੀ ਗੱਲ ਕਲੀਅਰ ਕਰਨੀ ਚਾਹੁੰਦਾ ਤੁਹਾਡੇ ਸਾਥੀਆਂ ਥਰੂ, ਅਗਰ ਉਹ ਮੇਰੇ ਕੋਲ ਡਾਇਰੈਕਟ ਕੋਈ ਨਹੀਂ ਆਇਆ, ਨੰਬਰ ਇੱਕ,
ਜੀ ਜੀ ਤੁਹਾਨੂੰ ਨਹੀਂ ਪਤਾ।
ਮੇਰੇ ਕੋਲ ਨਾ ਉਹ ਲੇਡੀਜ਼ ਆਈ। ਆਹ ਕਾਨਾ ਫੂਸੀ ਜਿਹੜੀ ਸੀ ਨਾ, ਜਿਹੜੀ ਅੱਜ ਤੁਸੀਂ ਮੇਰੇ ਕੋਲ ਮੀਡੀਆ ਥਰੂ ਪਹੁੰਚੀ ਹੈ, ਮੈਂ ਮੇਰਾ ਇੱਥੇ ਬਹਿਣ ਦਾ ਓਪਨ ਕਾਰਨ ਹੀ ਇਹ ਹੈ। ਉਹਦੇ 'ਚ ਗੱਲ ਆਉਣ ਲੱਗ ਪਈ, ਦੇਖੋ ਜੀ, ਉਹ ਤਾਂ ਐਮਐਲਏ ਸਾਹਿਬ ਨਾਲ ਬੰਦਾ ਰਹਿੰਦਾ ਜੀ, ਉਹ ਤਾਂ ਫਲਾਣਾ ਜੀ, ਉਹ ਤਾਂ ਜੇ ਜੀ। ਮੇਰੀ ਗੱਲ ਸਮਝੋ, ਹੁਣ ਮੈਂ ਪਹਿਲੀ ਗੱਲ ਕਿਉਂ ਕਲੀਅਰ ਕੀਤੀ ਹੈ, ਅਗਰ ਕੋਈ ਇਦਾਂ ਦਾ ਮੈਟਰ ਹੈ ਤਾਂ ਡੈਫੀਨੇਟਲੀ ਇਹ ਜਿਹੜਾ ਅਫਸਰ ਹੈ, ਜਿਹੜੇ ਕੱਲ ਨੂੰ ਕੋਈ ਗੱਲ ਹੋਏਗੀ, ਉਹਦੇ ਖਿਲਾਫ ਕਾਰਵਾਈ ਐਮਐਲਏ ਸਾਹਿਬ ਮੇਰੇ, ਜੇ ਮੇਰੇ ਕੋਲ ਨਾਲ ਵੀ ਬੰਦਾ ਰਹਿੰਦਾ, ਉਹਦੇ ਖਿਲਾਫ ਵੀ ਕੀਤੀ ਜਾਊਗੀ। ਔਰ ਜਿਹੜਾ ਕੋਈ ਅਫਸਰ ਉਹਦੇ ਜ਼ਿੰਮੇਵਾਰ ਹੈ, ਉਹ ਥੱਲਿਓਂ ਕਲਰਕ ਤੋਂ ਚਾਲੂ ਹੋ ਗਏ, ਇੱਧਰ ਦੇਖਿਓ, ਚਾਹੇ ਜਿੱਡਾ ਮਰਜ਼ੀ ਵੱਡਾ ਅਫਸਰ ਹੈ, ਉਹਦੀ ਉਹਦੀ ਐਪਲੀਕੇਸ਼ਨ ਬਤੌਰ ਐਮਐਲਏ ਮੈਂ ਦਵਾਂਗਾ।
ਸਰ, ਮੇਰੀ ਸ਼ਿਕਾਇਤ ਇਹ ਸੀ, ਮੈਂ ਇੱਕ ਕਿਸੇ ਕੋਲ ਜ਼ਮੀਨ ਪਰਚੇਜ਼ ਕੀਤੀ ਸੀ ਦੋ ਹਜ਼ਾਰ ਪੰਜ ਛੇ ਦੇ ਵਿੱਚ। ਉਹ ਮੈਂ ਉਸ ਤੋਂ ਬਾਅਦ ਉਹਨੇ ਕਿਸੇ ਨੂੰ ਸੈਲ ਆਊਟ ਕਰਤੀ ਸੀ। ਉਹਦੇ ਲਈ ਮੈਂ ਆਪਣੇ ਕੋਰਟ ਦਾ ਦਰਵਾਜ਼ਾ ਖਟਖਟਾਇਆ, ਜਿਹੜਾ ਫੈਸਲਾ ਦੋ ਹਜ਼ਾਰ ਬਾਰਾਂ ਚ ਮੇਰੇ ਹੱਕ ਵਿੱਚ ਹੋਇਆ ਤੇ ਉਸ ਤੋਂ ਬਾਅਦ ਉਹਦੀ ਐਗਜ਼ੀਕਿਊਸ਼ਨ ਪਾਈ, ਜਿਹੜੀ ਕਿ ਦੋ ਹਜ਼ਾਰ ਸੋਲਾਂ ਚ ਮੇਰੇ ਹੱਕ 'ਚ ਹੋਈ, ਤੇ ਉਹ ਬੰਦੇ ਨਹੀਂ ਪੇਸ਼ ਹੋਏ ਤਾਂ ਕੋਰਟ ਦੇ ਆਰਡਰਾਂ ਦੇ ਅਕੋਰਡਿੰਗਲੀ ਕੋਰਟ ਦੇ ਅਹਿਲਮਤ ਨੇ ਆ ਕੇ ਮੇਰੀ ਉਹ ਰਜਿਸਟਰੀ ਇੱਥੇ ਐਗਜ਼ੀਕਿਊਟ ਕਰਾਈ ਸੀ। ਟਿਲ ਡੇਟ ਅੱਜ ਦੀ ਦਿਹਾੜੀ ਤੱਕ ਵੀ ਮੈਂ ਆਪਣੇ ਇੰਤਕਾਲ ਲਈ ਘੁੰਮ ਰਿਹਾ ਆ। ਉਹਦਾ ਮੈਨੂੰ ਕੋਈ ਵੀ ਪਹਿਲਾਂ ਪਿੱਛੇ ਜੇ ਦਿੱਤਾ ਸੀ, ਉਹਦੇ ਵਿੱਚ ਵੀ ਉਹਨਾਂ ਨੇ ਜਿਹੜੇ ਕਿਹਾ ਗਿਆ ਕਿ ਇਹ ਜਿਹੜੇ ਕੋਰਟ ਦੇ ਆਰਡਰ ਦੇ ਅਕੋਰਡਿੰਗ ਰਜਿਸਟਰੀ ਹੋਣੀ ਸੀ, ਪਰ ਇੰਦਰਾਜ ਦੇ ਮੁਤਾਬਕ ਨਹੀਂ ਹੋਈ। ਉਹ ਅੱਜ ਤੱਕ ਵੀ ਮੈਨੂੰ ਕੋਈ ਦਾ ਮਤਲਬ ਕਿ ਵਧੀਆ ਜਵਾਬ ਅਜੇ ਤੱਕ ਨਹੀਂ ਮਿਲਿਆ।
ਮਤਲਬ ਜਿਹੜੀ ਤੁਸੀਂ ਰਜਿਸਟਰੀ ਕਰਵਾਈ ਸੀ, ਉਹਦਾ ਕਬਜ਼ਾ ਤੁਹਾਡੇ ਕੋਲ ਜ਼ਮੀਨ ਦਾ?
ਕਬਜ਼ਾ ਜ਼ਮੀਨ ਦਾ ਮੇਰੇ ਕੋਲ ਹੈ ਜੀ।
ਮਤਲਬ ਅਜੇ ਤੱਕ ਇੰਤਕਾਲ ਨਹੀਂ ਹੋਇਆ। ਇੰਤਕਾਲ ਲਈ ਤੁਸੀਂ ਦੋ ਹਜ਼ਾਰ ਸੋਲਾਂ ਤੋਂ ਲਗਾਤਾਰ ਇਹ ਧੱਕੇ ਖਾ ਰਹੇ ਹੋ।
ਬਿਲਕੁਲ ਸਰ, ਜਦੋਂ ਦੋ ਹਜ਼ਾਰ ਸੋਲਾਂ ਚ ਮੈਂ ਅਪਲਾਈ ਕੀਤਾ ਸੀ, ਉਦੋਂ ਸਾਡੇ ਇੱਥੇ ਪਟਵਾਰੀ ਸਾਹਿਬ ਆਏ ਸੀ ਇੱਕ, ਉਹ ਪ੍ਰੋਬੇਸ਼ਨ ਪੀਰੀਅਡ 'ਚ ਸੀਗੇ। ਪ੍ਰੋਬੇਸ਼ਨ ਪੀਰੀਅਡ ਤੋਂ ਬਾਅਦ ਉਹ ਆਪਣਾ ਪ੍ਰੋਬੇਸ਼ਨ ਪੀਰੀਅਡ ਪੂਰਾ ਕਰਕੇ, ਪਟਵਾਰੀ ਦਾ ਟਾਈਮ ਪੂਰਾ ਕਰਕੇ ਅੱਜ ਗਿਰਦਾਵਰ ਲੱਗ ਗਏ, ਪਰ ਮੈਂ ਇੰਤਕਾਲ ਲਈ ਉਹਦੇ ਘੁੰਮਦਾ ਪਿਆ।
ਅੱਜ ਹੁਣ ਆਸ਼ਵਾਸਨ ਕੀ ਮਿਲਿਆ?
ਹੁਣ ਉਹਨਾਂ ਨੇ ਕਿਹਾ ਜੀ ਕਿ ਹੁਣੇ ਜਦੋਂ ਹੀ ਉਹ ਆਪਣੇ ਕਿਸੇ ਕੈਂਪ ਤੇ ਗਏ ਆ ਗਿਰਦਾਵਰ ਸਾਹਿਬ, ਜਿੱਦਾਂ ਹੀ ਆਂਦੇ ਆ ਨਾਲ ਹੀ ਤੁਹਾਡਾ ਜਿਹੜਾ ਹੱਲ ਮੌਕੇ ਤੇ ਕਰਾਵਾਂਗੇ।
ਕੋਈ ਟਾਈਮ ਪੀਰੀਅਡ ਵੀ ਦਿੱਤਾ ਗਿਆ ਹੈ?
ਟਾਈਮ ਉਹਨਾਂ ਨੇ ਕਿਹਾ ਜੀ ਜਿੱਦਾਂ ਹੀ ਆਂਦੇ ਨਾਲ ਹੀ ਹੱਲ ਕਰਾਵਾਂਗੇ।
ਕਿਉਂਕਿ ਸਰਕਾਰ ਵੱਡੇ ਵੱਡੇ ਦਾਅਵੇ ਤਾਂ ਕਰ ਰਹੀ ਹੈ ਕਿ ਲਗਾਤਾਰ ਦਸ ਦਿਨ ਹਫ਼ਤੇ ਵਿੱਚ ਤੁਹਾਡੇ ਇੰਤਕਾਲ ਹੋ ਜਾਏਗਾ। ਜਿਹੜਾ ਸੋਲਾਂ ਤੋਂ ਅਜੇ ਤੱਕ ਪੈਂਡਿੰਗ ਪਿਆ, ਉਹਨੂੰ ਦੇਖਿਆ ਨਹੀਂ ਜਾ ਰਿਹਾ। ਕਿੱਦਾਂ ਦੇ ਦਿੰਦੇ?
ਸਰ, ਅੱਜ ਲੱਗਾ ਸੀ ਕੈਂਪ ਜੀ, ਸਾਨੂੰ ਪਤਾ ਲੱਗਾ, ਅਸੀਂ ਆ ਕੇ ਆ ਕੇ ਰੱਖੀ ਆ, ਦੇਖ ਦੇਖਦੇ ਆ ਜੀ, ਆਸ਼ਵਾਸਨ ਮਿਲਿਆ ਜੀ, ਸ਼ਾਇਦ ਪ੍ਰੋਪਰ ਹੋ ਵੀ ਜਾਵੇ।
ਇੱਕ ਮੈਨੂੰ ਪਤਾ ਲੱਗਾ ਅੱਜ ਦਰਬਾਰ ਲੱਗਾ ਇੱਥੇ, ਜਨਤਾ ਦਰਬਾਰ ਲੱਗਾ ਆ, ਤੇ ਮੈਂ ਪਹਿਲਾਂ ਵੀ ਡੀਸੀ ਸਾਹਿਬ ਕੋ ਗਿਆ। ਮੇਰੇ ਹੋਰ ਵੀ ਇੱਕ ਮੇਰਾ ਮੈਂ ਇੱਕ ਪ੍ਰਾਪਰਟੀ ਵੇਚੀ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੁੰਦਰ ਸ਼ਾਮ ਅਰੋੜਾ ਜੀ ਨੂੰ ਤੇ ਉਹਨਾਂ ਦੇ ਪਾਰਟਨਰਸ ਨੂੰ। ਉਹਨਾਂ ਨੇ ਸ਼ਾਇਦ ਛੇ ਰਜਿਸਟਰੀਆਂ ਕਰਵਾਤੀਆਂ ਸੀ। ਉਹਨਾਂ ਨੇ ਕੁਛ ਪ੍ਰਾਪਰਟੀ ਖਰੀਦੀ ਸੀ ਕੁਲਤਾਰ ਸਿੰਘ ਦਰਸ਼ਨ ਕੌਰ ਤੋਂ, ਤੇ ਇਹ ਜਿਹੜੀ ਪ੍ਰਾਪਰਟੀ ਮੇਰੇ ਕੋਲ ਖਰੀਦੀ ਸੀ ਉਹ ਸੀਗੀ ਕੁਲਵਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਪੁਰਹੀਣਾ। ਇਹ ਮੇਨ ਰੋਡ ਬਾਈਪਾਸ ਤੇ ਜ਼ਮੀਨ ਪੈਂਦੀ ਸੀ। ਤਕਰੀਬਨ ਪੈਂਹਠ ਮਰਲੇ ਦਾ ਮੇਰੇ ਨਾਲ ਬਿਆਨਾ ਹੋਇਆ ਸੀ ਸ਼ਾਦੀ ਲਾਲ ਦਾ, ਜਿਹਦੇ ਵਿੱਚ ਉਹਨੇ ਛੇ ਲੱਖ ਰੁਪਏ ਮੈਨੂੰ ਦਿੱਤਾ ਸੀ ਐਡਵਾਂਸ। ਉਸ ਤੋਂ ਬਾਅਦ ਮੈਂ ਸਿੱਧੇ ਤੌਰ ਤੇ ਇਹਨਾਂ ਨੂੰ ਰਜਿਸਟਰੀਆਂ ਕਰਵਾਤੀਆਂ ਤੇ ਮੈਨੂੰ ਇਹਨਾਂ ਨੇ ਕਿਹਾ ਕਿ ਰਜਿਸਟਰੀਆਂ ਕਰਵਾ ਦੇ, ਕੁਝ ਚੈੱਕ ਦੇ ਤੇ ਕੁਝ ਸੈਲਫ ਦੇ ਚੈੱਕ ਵੀ ਦਿੱਤੇ ਇਹਨਾਂ ਨੇ ਕੁਲਵਿੰਦਰ ਸਿੰਘ ਨੂੰ। ਉਸ ਤੋਂ ਬਾਅਦ ਇਹਨਾਂ ਨੇ ਰਜਿਸਟਰੀਆਂ ਕਰਵਾ ਲਈਆਂ ਤੇ ਰਜਿਸਟਰੀਆਂ ਤੋਂ ਕੁਝ ਦਿਨਾਂ ਬਾਅਦ ਜਿਹੜੇ ਚੈੱਕ ਪਾਏ ਸੀ, ਕੁਝ ਕੁ ਤਾਂ ਪਾਸ ਹੋ ਗਏ, ਬਾਕੀ ਚੈੱਕ ਬਾਉਂਸ ਹੋ ਗਏ। ਤਿੰਨ ਸਾਲ ਬਾਅਦ ਤਿੰਨ ਸਾਲ ਬਾਅਦ ਤਿੰਨ ਸਾਲ ਹੋਣ ਤੋਂ ਪਹਿਲਾਂ ਪਹਿਲਾਂ ਕੁਲਵਿੰਦਰ ਸਿੰਘ ਨੇ ਕੋਰਟ ਦੇ ਵਿੱਚ ਫੇਰ ਕੋਰਟ ਦੇ ਵਿੱਚ ਇੱਕ ਕੇਸ ਕੀਤਾ। ਉਸ ਕੇਸ ਦੇ ਦਰਮਿਆਨ ਦੋ ਸਾਲ ਬਾਅਦ ਉਹਨੂੰ ਕੋਰਟ ਦੇ ਵਿੱਚ ਪੈਸੇ ਮਿਲੇ। ਉਹ ਕੇਸ ਅਜੇ ਵੀ ਚੱਲਦਾ ਆ।
ਤੇ ਕੋਰਟ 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 ਦਾ ਕੋਰਟ ਨੇ ਇੱਕ ਆਰਡਰ ਵੀ ਦਿੱਤਾ ਸੀ। ਆ ਕੋਰਟ ਆਰਡਰ ਸੀਗਾ ਦੋ ਹਜ਼ਾਰ ਬਾਈ ਦੇ ਵਿੱਚ ਹੋਇਆ ਸੀ ਕਿ ਕੁਲਵਿੰਦਰ ਸਿੰਘ ਦੀ ਜ਼ਮੀਨ ਜਾਂ ਜਿਹੜੀ ਵੀ ਜ਼ਮੀਨ ਇਹਨੇ ਖਰੀਦੀ ਆ, ਉਹ ਤੇ ਸਟੇ ਆ, ਨੇਚਰ ਨੂੰ ਚੇਂਜ ਨਹੀਂ ਕਰ ਸਕਦੇ। ਇਹਨਾਂ ਨੇ ਨੇਚਰ ਨੂੰ ਵੀ ਚੇਂਜ ਕੀਤਾ, ਸ਼ਾਦੀ ਲਾਲ ਕੋ ਤਬਾਦਲੇ ਕਰ ਕਰਵਾ ਲਏ, ਉਸ ਤੋਂ ਬਾਅਦ ਤਬਾਦਲੇ ਤੋਂ ਅੱਗੇ ਫਿਰ ਤਬਾਦਲਾ ਹੋ ਗਿਆ। ਬਟ ਮੇਰੀ ਪ੍ਰੋਬਲਮ ਇਹ ਆ, ਮੈਨੂੰ ਕਿਸੇ ਨਾਲ ਕੋਈ- ਕੋਈ ਮਤਲਬ ਨਹੀਂ। ਪੈਂਹਠ ਮਰਲੇ ਮੇਰੇ ਕੋਲ ਲਏ ਸੀ, ਚੁਰੰਜਾ ਮਰਲੇ ਦੀ ਰਜਿਸਟਰੀ ਕਰਵਾਈ ਤਕਸੀਮ ਦੇ ਵਿੱਚ। ਉਦੋਂ ਇੱਕ ਤਕਸੀਮ ਦਾ ਕੇਸ ਚੱਲਦਾ ਸੀ ਪੁਰਾਣਾ। ਉਦੋਂ ਤਕਸੀਮ ਦੇ ਵਿੱਚ ਆਹ ਕਾਗਜ਼ ਆ, ਇਹਨਾਂ ਨੇ ਇੱਕ ਸੌ ਤਿਰਾਨਵੇਂ ਮਰਲੇ ਦੀ ਰਜਿਸਟਰੀਆਂ ਕਰਵਾਈਆਂ, ਅੱਠ ਰਜਿਸਟਰੀਆਂ ਅੱਠ ਰਜਿਸਟਰੀਆਂ ਇੱਕ ਸੌ ਤਿਰਾਨਵੇਂ ਮਰਲੇ ਦੀ ਸੀਗੀ। ਪਟਵਾਰੀ ਨੇ ਜਾਂ ਕਾਨੂੰਗੋ ਨੇ ਜਾਂ ਗਰਦਾਵਰ ਜਾਂ ਤਹਿਸੀਲਦਾਰ ਨੇ, ਕਿਸ ਜਿਹਦੀ ਵੀ ਗਲਤੀ ਆ, ਉਹਨਾਂ ਨੇ ਦੋ ਸੌ ਦੋ ਮਰਲੇ ਦਾ ਕੁਰਾ ਬਣਾ ਕੇ ਪਾਤਾ। ਇਹਦਾ ਮੈਂ ਪਿੱਛੇ ਦੋ ਚਾਰ ਮਹੀਨੇ ਪਹਿਲਾਂ ਸਿਵਲ ਦੇ ਵਿੱਚ ਸਿਵਲ ਦਾ ਕੋਰਟ ਕੋਰਟ ਕੇਸ ਵੀ ਕੀਤਾ, ਏਡੀਸੀ ਸਾਹਿਬ ਦੀ ਕੋਰਟ ਦੇ ਵਿੱਚ ਵੀ ਉਹਦਾ ਕੇਸ ਚੱਲਦਾ ਆ। ਤੇ ਇਹਨਾਂ ਨੇ, ਮੈਂ ਹੁਣ ਜ਼ਮੀਨ ਦੀ ਸਾਫ ਸਫਾਈ ਕਰਦਾ ਜਾਂ ਕੁਝ ਵੀ ਕਰਦਾ, ਇਹ ਉੱਥੇ ਮੇਰੇ ਪਿੱਲਰ ਤੋੜ ਦਿੰਦੇ ਆ। ਮੇਰੇ ਤੇ ਝੂਠੀ ਕੰਪਲੇਂਟਾਂ ਦਿੱਤੀ ਦੋ ਵਾਰ। ਅਗਰ ਮੈਂ ਆ ਮੈਂ ਜੌਲ ਸਾਹਿਬ ਦੀ ਅਦਾਲਤ ਦੇ ਵਿੱਚ ਗਿਆ ਸੀ ਤੇ ਸਤਾਈ ਪੰਜ ਪੱਚੀ ਨੂੰ ਮੈਨੂੰ ਪੋਰੀਰਾ ਸਟੇਸ਼ਨ ਤੋਂ ਇੱਕ ਫੋਨ ਆਂਦਾ ਆ ਏਐਸਆਈ ਦਾ, ਕਹਿੰਦੇ ਤੇਰੇ ਤੇ ਕੰਪਲੇਂਟ ਆ, ਤੂੰ ਥਾਣੇ ਆ। ਮੈਂ ਕਿਹਾ ਮੈਂ ਮੇਰਾ ਬੇਟਾ ਬਿਮਾਰ ਸੀਗਾ, ਮੈਂ ਦਵਾਈ ਲੈਣ ਜਾਣਾ ਸੀ ਪੀਜੀਆਈ। ਮੈਂ ਕਿਹਾ ਮੈਂ ਤੈਨੂੰ ਕੱਲ ਜਾਂ ਸ਼ਾਮ ਨੂੰ ਮਿਲ ਜਾਂ ਪਰਸੋਂ ਸ਼ਾਮ ਨੂੰ ਆ ਕੇ ਮਿਲਦਾ ਆ ਵਿਦ ਪੇਪਰਾਂ ਦੇ ਨਾਲ। ਉਹਨੇ ਮੈਨੂੰ ਇੰਨਾ ਟਾਰਗੇਟ ਕੀਤਾ, ਮੈਨੂੰ ਪਤਾ ਲੱਗ ਗਿਆ ਇਹਨੇ ਮੈਨੂੰ ਚੱਕ ਕੇ ਅੰਦਰ ਦੇਣਾ। ਮੈਂ ਸਿੱਧਾ ਹੀ ਆਪਣੇ ਵਕੀਲ ਨੂੰ ਫੋਨ ਕੀਤਾ, ਮੈਂ ਆਪਣੀ ਜ਼ਮਾਨਤ ਲਾਈ। ਜ਼ਮਾਨਤ ਦੇ ਵਿੱਚ ਜਦੋਂ ਜੱਜ ਸਾਹਿਬ ਨੇ, ਜੌਹਲ ਸਾਹਿਬ ਸੈਸ਼ਨ ਜੱਜ ਸੀਗੇ, ਉਹਨਾਂ ਨੇ ਪੁਲਿਸ ਨੂੰ ਬੁਲਾਇਆ ਤੇ ਇਹਨਾਂ ਨੇ ਪੁਲਿਸ ਨੇ ਜਵਾਬ ਦਿੱਤਾ ਕਿ ਇਹਦੇ ਖਿਲਾਫ ਕੋਈ ਕੰਪਲੇਂਟ ਨਹੀਂ ਆ। ਇਹਨਾਂ ਪੁੱਛਣ ਵਾਲਾ ਹੋਵੇ, ਮੈਨੂੰ ਫੋਨ ਕਿਉਂ ਕਰਦੇ ਆ? ਉਸ ਤੋਂ ਬਾਅਦ ਫਿਰ ਵੀ ਦੋ ਮਹੀਨੇ ਪਹਿਲਾਂ ਵੀ ਇਹਨਾਂ ਨੇ ਫੇਰ ਝੂਠੀ ਕੰਪਲੇਂਟ ਦਿੱਤੀ, ਮੈਂ ਦਿੱਤੀਆਂ, ਉਹਦੀ ਵੀ ਕੋਈ ਕਾਰਵਾਈ। ਮੈਨੂੰ ਕੁਛ ਨਹੀਂ ਚਾਹੀਦਾ। ਮੈਂ ਅੱਜ ਐਮਐਲਏ ਸਾਹਿਬ, ਏਡੀਸੀ ਸਾਹਿਬ ਨੂੰ ਇਹ ਦੱਸ ਰਿਹਾ ਸੀ, ਮਾਲ ਮਹਿਕਮੇ ਦੀ ਗਲਤੀ ਆ, ਸਾਡੀ ਕੋਈ ਗਲਤੀ ਨਹੀਂ। ਮੈਂ ਤਾਂ ਆਪਣੀ ਪ੍ਰਾਪਰਟੀ ਲੈਣੀ ਆ। ਕਰੋੜ ਰੁਪਏ ਦੀ ਜਗ੍ਹਾ ਆ, ਸਰਕਾਰੀ ਵੈਲਿਊ ਸੱਤ ਲੱਖ ਛਪੰਜਾ ਹਜ਼ਾਰ, ਸਤਵੰਜਾ ਹਜ਼ਾਰ ਰੁਪਏ ਇੱਕ ਮਰਲੇ ਦੀ ਵੈਲਿਊ ਆ। ਨੌ ਮਰਲੇ ਏਡੀ ਇਹਨਾਂ ਨੇ ਵਾਧੂ ਪਾਤੇ ਕੁਰੇ ਦੇ ਵਿੱਚ, ਅੱਠ ਮਰਲੇ ਜਾਂ ਨੌ ਮਰਲੇ।
ਕਿਹਨੂੰ ਦੇ ਦਿੱਤੇ ਆਪ ਮਤਲਬ?
ਸ਼ਾਦੀ ਲਾਲ, ਹਰਪਾਲ ਸਿੰਘ ਪੁਰੀ ਵਗੈਰਾ ਨੂੰ।
ਉਹਨਾਂ ਨੂੰ ਦੇ ਦਿੱਤੇ ਆ।
ਹਾਂਜੀ, ਉਹਨਾਂ ਨੇ ਅੱਗੇ ਸੁੰਦਰ ਸ਼ਾਮ ਅਰੋੜਾ ਜੀ ਨੂੰ ਦੇਤੀ ਆ।
ਤੇ ਧਮਕੀਆਂ ਕਿੱਥੋਂ ਆਉਂਦੀਆਂ ਤੁਹਾਨੂੰ?
ਜਿਨ੍ਹਾਂ ਦੀ ਜ਼ਮੀਨਾਂ ਆ, ਜਿਹੜੇ ਕਬਜ਼ਾ ਕਰਨ ਨੂੰ ਫਿਰਦੇ ਆ।
ਉਹ ਹੁਣ ਕੀ ਆਸ਼ਵਾਸਨ ਮਿਲਿਆ ਤੁਹਾਨੂੰ?
ਮੈਂ ਤਾਂ ਏਡੀਸੀ ਸਾਹਿਬ ਨੂੰ ਇੱਕ ਐਪਲੀਕੇਸ਼ਨ ਦਿੱਤੀ ਆ ਤੇ ਉਹ ਕਹਿੰਦੇ ਜੋ ਅਦਾਲਤ 'ਚ ਜੋ ਵੀ ਪੋਸੀਬਲ ਹੋਊਗਾ, ਅਸੀਂ ਕਰਾਂਗੇ।
ਤੇ ਤਹਿਸੀਲ ਵਾਲਿਆਂ ਨੇ ਹੁਣ ਪੱਲਾ ਝਾੜਦਾ ਆਪਣਾ ਕਿ ਸਾਡਾ ਕੋਈ
ਸਾਡਾ ਕੋਈ ਕਸੂਰ ਨਹੀਂ ਕਹਿੰਦੇ ਸ਼ੈਸ਼ੇ ਜੋ ਜੋ
ਜਦੋਂ ਰਜਿਸਟਰੀ ਚਿੰਗਾ ਮਸਲੇ ਦੀ ਤੇ ਤੋਂ ਬਾਕੀ ਉਹਨਾਂ ਨੇ ਟ੍ਰੇਨ ਕੋਲ ਕਿੱਦਾਂ ਨੇ ਲਈ?
ਇਹ ਤਾਂ ਮੈਨੂੰ ਵੀ ਨਹੀਂ ਪਤਾ ਸੀ।
ਤੇ ਲੱਗਦਾ ਹੈ ਕਿ ਪਟਵਾਰੀ ਜਾਂ ਹੋਰ ਕਿਸੇ ਦੀ ਮਿਲੀ ਭੁਗਤ ਹੋ ਸਕਦੀ?
ਇਸ ਬਾਰੇ ਮੈਂ ਸਿੱਧੇ ਤੌਰ ਤੇ ਨਹੀਂ ਕਹਿ ਸਕਦਾ।
ਇਹਦੇ ਸੰਬੰਧ ਵਿੱਚ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਤੁਹਾਨੂੰ?
ਕੋਈ ਹਾਂਜੀ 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 ਕਹਿੰਦੇ ਏਡੀਸੀ ਸਾਹਿਬ ਨੂੰ ਅਸੀਂ ਕੋਈ ਐਪਲੀਕੇਸ਼ਨ ਦਵਾਂਗੇ ਤੇ ਮੈਟਰ ਨੂੰ ਦੇਖਾਂਗੇ ਆਪਾਂ।
ਕਹਿੰਦਾ ਪੰਜ ਘੰਟੇ ਪਏ।
ਮੈਂ ਤਾਂ ਮੈਂ ਤਾਂ ਆਪਣੀ ਜਗ੍ਹਾ ਇੱਕ ਸੌ ਤਿਰਾਨਵੇਂ ਮਰਲੇ ਬਿਲਕੁਲ ਐਜ਼ it is ਪਈ ਆ, ਉਹਨੂੰ ਕੋਈ ਨਹੀਂ ਛੇੜਦਾ, ਐਦਾਂ ਪਈ ਆ, ਜਦੋਂ ਮਰਜ਼ੀ ਵਾਹ ਲੈਣ, ਰੱਖ ਲੈਣ। ਮੈਂ ਜ਼ਮੀਨ ਪੂਰੀ ਨਾ ਮੇਨ ਬਾਈਪਾਸ ਚੌਂਕ ਤੇ।
ਜ਼ਮੀਨ ਕਿੱਥੇ ਹੈ?
ਮੇਰੀ ਪ੍ਰੋਬਲਮ ਸੀ ਜੀ, ਮੈਂ ਕਾਫੀ ਦੇਰ ਤੋਂ ਇਨਵੈਸਟੀਗੇਸ਼ਨ ਹੁੰਦੀ ਸੀ। ਛਿਹੱਤਰ ਨੰਬਰ ਐਫ ਆਈ ਆਰ ਨੌਂ ਤਿੰਨ ਤੇਈ ਦੀ ਹੈ ਮੇਰੇ ਖਿਲਾਫ। ਮੈਂ ਇੱਕ ਰਕਬਾ ਉੱਨੀ 'ਚ ਖਰੀਦਿਆ ਸੀ, ਉਹਨਾਂ ਬੰਦਿਆਂ ਨੇ ਥੋੜ੍ਹਾ ਜਿਹਾ ਇਨਕਰੋਚਮੈਂਟ ਕਰ ਲਈ, ਉਹ ਗਿਆਰਾਂ ਮਰਲੇ ਦਾ ਰਕਬਾ ਆ। ਉਹ ਮੇਰੇ ਤੋਂ ਜਬਰੀ ਰਜਿਸਟਰੀ ਕਰਾਉਣੀ ਚਾਹੁੰਦੇ ਆ, ਦਬਾਅ ਪਾ ਕੇ, ਡਰਾ ਕੇ। ਮੈਂ ਬੁੱਢਾ ਆਦਮੀ ਹਾਂ।
ਕਿੱਥੇ ਰਕਬਾ ਕਿੱਥੇ ਦਾ ਆ?
ਔਰ ਹੀਰਾ ਦਾ।
ਕੀ ਤੁਹਾਡੇ ਐਫ ਆਈ ਆਰ ਕਰਾਈ ਸੀ ਤੇ ਹੁਣ ਕੀ ਕੀ
ਜੀ, ਮੇ- ਮੇਰੇ ਦੋ ਐਫ ਆਈ ਆਰ ਨੇ ਜੀ।
ਹੁਣ ਕੀ ਕਹਿ ਰਹੇ ਨੇ ਉਹ?
ਹਾਂਜੀ, ਉਹ ਕਹਿੰਦੇ ਜੀ ਤੁਸੀਂ ਇਨਕੁਆਰੀ ਹੁਣ ਥੱਲੇ ਐਸ ਐਚ ਓ ਸਿਟੀ ਨੂੰ ਚੱਲ ਗਈ ਆ, ਇਹ ਬਕੂਆ ਹੈਗਾ ਤਹਿਸੀਲ ਦਾ।
ਉਹ ਗੱਲਬਾਤ ਹੋਈ, ਕੀ ਕਿਹਾ ਉਹਨਾਂ ਤੁਹਾਨੂੰ? ਅੱਛਾ ਜੀ।
ਇਹ ਤੇ ਐਫ ਆਈ ਆਰ ਉਸ ਕਰਕੇ ਉਹ ਕਹਿੰਦੇ ਤੁਸੀਂ ਉਹਨਾਂ ਨੂੰ ਮਿਲੋ।
ਠੀਕ।
ਤੁਹਾਡਾ
ਉਹ ਬਾਤ ਕਰਕੇ ਫਿਰ ਜੋ ਕਰਨਗੇ ਮੈਂ ਕਰ ਦੂੰਗਾ।
ਤੁਹਾਡਾ ਐਫ ਆਈ ਆਰ ਦੇ ਵਿੱਚ ਨਾਮ ਆਇਆ ਕਦੋਂ ਸੀਗਾ?
ਹਾਂਜੀ,
ਤੁਹਾਡਾ ਐਫ ਆਈ ਆਰ ਵਿੱਚ ਨਾਮ ਆਇਆ ਕਦੋਂ ਸੀਗਾ?
ਨਾਮ ਮੇਰਾ ਹੈਗਾ ਵਿੱਚ।
ਨਹੀਂ, ਕਦੋਂ ਕਦੋਂ ਕਿੰਨੀ ਦੇਰ ਪਹਿਲਾਂ?
ਨੌਂ ਤਿੰਨ ਤੇਈ ਨੂੰ ਐਫ ਆਈ ਆਰ ਹੋ ਗਈ।
ਨੌ ਤਿੰਨ ਤੇਈ ਉਦੋਂ ਤੁਹਾਡੀ ਅਰੈਸਟ ਵੀ ਪਈ ਆ? ਕੋਈ ਤੁਹਾਡੇ ਘਰ ਪੁਲਿਸ ਵਾਲੇ ਆਏ ਸੀਗੇ?
ਹਾਂਜੀ,
ਤੁਹਾਨੂੰ ਅਰੈਸਟ ਵੀ ਕੀਤਾ ਗਿਆ?
ਤੁਹਾਡੇ ਘਰ ਪੁਲਿਸ ਆਈ ਸੀ? ਪੁਲਿਸ ਤੁਹਾਨੂੰ ਫੜਨ ਵਾਸਤੇ, ਪੁਲਿਸ ਵੀ ਤੁਹਾਡੇ ਪ- ਤੁਹਾਡੇ ਪਰਚੇ 'ਚ ਨਾਮ ਆ, ਤੁਹਾਨੂੰ ਪੁਲਿਸ ਅਰੈਸਟ ਕਰਨ ਆਈ ਸੀ?
ਅਰੈਸਟ ਕਰਨਾ, ਮੈਂ ਮੇਰੀ ਐਂਟੀਸਪੇਟਰੀ ਬੇਲ ਹੋ ਗਈ ਹੋ ਜੱਜ ਸਾਹਿਬ ਸੈਸ਼ਨ ਜੱਜ ਸਾਹਿਬ ਨੇ ਮੈਨੂੰ ਬੋਨਾਫਾਈਡ ਪਰਚੇਜ਼ਰ ਮੰਨ ਲਿਆ ਹੈ।
ਆ ਇੱਕ ਹਾਂ, ਤੁਸੀਂ ਬੋਲ ਹੀ ਨਾ ਤੋਂ।
ਜੀ।